ਵਜਾਉਂਦੇ ਹੋਏ ਸਾਰੀਆਂ ਸੰਗਤਾਂ ਦੇ ਦਰਸ਼ਨ ਕੀਤੇ ਨੇ। ਔਰ ਬਾਬਾ ਕੁਲਦੀਪ ਸਿੰਘ ਜੀ ਰੌਂਤਾ ਕਲਾਂ ਬੜੀ ਦੂਰ ਪੈਂਦਾ ਹੈ, ਉੱਥੋਂ ਚੱਲ ਕੇ ਇਹਨਾਂ ਮਹਾਂਪੁਰਸ਼ਾਂ ਨੇ ਸੰਗਤਾਂ ਦੇ ਦਰਸ਼ਨ ਕਰੇ ਨੇ ਤੇ ਸੰਗਤਾਂ ਨੂੰ ਦਰਸ਼ਨ ਦਿੱਤੇ ਨੇ। ਬਹੁਤ ਬਹੁਤ ਇਹਨਾਂ ਮਹਾਂਪੁਰਸ਼ਾਂ ਦਾ ਧੰਨਵਾਦ। ਸੰਗਤ ਦੇ ਚਰਨਾਂ ਵਿੱਚ ਬੇਨਤੀ, ਭਾਈ ਗੱਲ ਸੁਣੋ, ਬਹਿ ਜਾਓ। ਮਹਾਂਪੁਰਸ਼ਾਂ ਨੇ ਬੜੀ ਬੜੀ ਦੂਰ ਜਾਣਾ ਹੁੰਦਾ ਹੈ, ਆਪਾਂ ਨੇੜੇ ਤੇੜੇ ਪਿੰਡਾਂ 'ਚ ਹੀ ਜਾਣਾ ਹੈ ਸਾਰਿਆਂ ਨੇ। ਪੰਜ ਸੱਤ ਦਸ ਪੰਦਰਾਂ ਵੀਹ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਪਿਆਰ ਨਾਲ ਜੁੜ ਜਾਓ। ਸਾਧ ਸੰਗਤ ਜੀ, ਸੋਨਾ ਰੋਜ਼ ਰੋਜ਼ ਏ, ਸਤ ਸੰਗਤ ਕਿਤੇ ਕਿਤੇ ਮਿਲਣੀ। ਹਰ ਰੋਜ਼ ਸੰਗਤ ਨਹੀਂ, ਸਾਲ ਬਾਅਦ ਇੱਕ ਦਿਨ ਲਾ ਲਓ, ਬਸ ਆਹੀ ਸਮਾਗਮ ਹੁੰਦਾ ਜਿਵੇਂ। ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਬਹੁਤ ਬਹੁਤ ਬਾਬਾ ਕੁਲਦੀਪ ਸਿੰਘ ਜੀ ਦਾ ਧੰਨਵਾਦ, ਬਾਬਾ ਜਸਵੰਤ ਸਿੰਘ ਜੀ ਦਾ, ਬਾਬਾ ਸੁਰਿੰਦਰਪਾਲ ਸਿੰਘ ਸੋਢੀ ਸਾਹਿਬ ਹੋਣਾਂ ਦਾ ਬਹੁਤ ਧੰਨਵਾਦ। ਵਿੱਕੀ ਸੌਂਡ, ਬੜੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਜਿੱਥੇ ਵੀ ਜਾਈਦਾ ਉੱਥੇ ਨਾਲ ਇਹ ਬੱਚਾ ਕੰਮ ਕਰਦਾ ਹੈ। ਬਹੁਤ ਸੱਚੇ ਪਾਤਸ਼ਾਹ ਜੀ ਨੇ ਹੁਨਰ ਬਖਸ਼ਿਆ ਹੈ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖਣ, ਦੇਸ਼ ਕੌਮ ਦੀ ਸੇਵਾ ਇਸ ਭਰਾ ਤੋਂ ਲੈਂਦੇ ਰਹਿਣ। ਬਹੁਤ ਬਹੁਤ ਸ਼ੁਕਰਾਨੇ। ਖਾਲਸਾ ਰੇਡੀਓ ਚੈਨਲ ਤੇ ਸੰਗਤਾਂ ਨੇ ਬਹਿ ਕੇ ਘਰਾਂ ਵਿੱਚ ਕਥਾ ਕੀਰਤਨ ਦਾ ਆਨੰਦ ਮਾਣਿਆ ਹੈ। ਅਤਰਸਰ ਚੈਨਲ ਤੇ ਸੰਗਤਾਂ ਨੇ ਘਰਾਂ ਵਿੱਚ ਬਹਿ ਕੇ ਆਨੰਦ ਮਾਣਿਆ ਹੈ। ਬਹੁਤ ਬਹੁਤ ਇਹਨਾਂ ਵੀਰਾਂ ਦਾ, ਮੀਡੀਆ ਵਾਲੇ ਵੀਰਾਂ ਦਾ, ਸਾਰਿਆਂ ਦਾ ਧੰਨਵਾਦ। ਸੋ ਜੇ ਕਿਤੇ ਪੰਡਾਲ ਵਿੱਚ ਲਾਈਟਾਂ ਵਾਹਵਾ ਲੱਗੀਆਂ ਹੁੰਦੀਆਂ, ਫੇਰ ਆਨੰਦ ਹੋਰ ਬਣਨਾ ਸੀ। ਪਰ